ਛੋਟੀ ਛੋਟੀਆਂ ਨੌਕਰੀਆਂ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਜਿੱਦਣ ਬਹੁਜਨ ਸਮਾਜ ਪਾਰਟੀ ਦਾ ਰਾਜ ਆ ਗਿਆ, ਪਹਿਲੇ ਪੰਜ ਸਾਲਾਂ ਵਿੱਚ ਅਸੀਂ ਤੁਹਾਨੂੰ ਪੈਟਰੋਲ ਪੰਪਾਂ ਦੇ, ਵੱਡੇ ਵੱਡੇ ਸ਼ੋਰੂਮਾਂ ਦੇ ਮਾਲਕ ਬਣਾ ਦਾਂਗੇ। ਮੈਂ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬਾਬਾ ਸਾਹਿਬ ਦਾ ਪ੍ਰੀ ਨਿਰਮਾਣ ਦਿਵਸ ਮਨਾਉਣ ਦੇ ਵਾਸਤੇ ਇਕੱਠੇ ਹੋਏ ਆ। ਮੈਂ ਆਪਣੇ ਸਾਥੀਆਂ ਨੂੰ ਦੋ ਬੇਨਤੀਆਂ ਕਰਨੀਆਂ ਚਾਹੁੰਦਾ, ਬੱਚਿਆਂ ਨੂੰ ਵੀ ਤੇ ਵੱਡੇ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਵੀ। ਇਤਿਹਾਸ ਜਿਹੜਾ ਹੈਗਾ ਉਹ ਪੜ੍ਹਨਾ ਚਾਹੀਦਾ ਹੈ। ਜਿਨ੍ਹਾਂ ਕੌਮਾਂ ਦਾ ਇਤਿਹਾਸ ਖਤਮ ਹੋ ਜਾਂਦਾ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਸਭ ਤੋਂ ਵੱਧ ਜਿਹੜਾ ਸਾਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਿਖ ਕੇ ਦਿੱਤਾ, ਉਹ ਪੰਜਾਬੀ 'ਚ ਵੀ ਮਿਲ ਜਾਂਦਾ ਹੈ, ਹਿੰਦੀ 'ਚ ਵੀ ਮਿਲ ਜਾਂਦਾ ਤੇ ਅੰਗਰੇਜ਼ੀ 'ਚ ਵੀ ਮਿਲ ਜਾਂਦਾ। ਤੇ ਜਿਹੜੀ ਵੀ ਭਾਸ਼ਾ ਦੇ ਵਿੱਚ ਤੁਸੀਂ ਸੌਖਾ ਤੁਹਾਨੂੰ ਪੜ੍ਹਨਾ ਲੱਗਦਾ ਹੈਗਾ, ਉਸ ਭਾਸ਼ਾ 'ਚ ਡਾਕਟਰ ਸਾਹਿਬ ਦਾ ਜੋ ਅਪ- ਸੰਵਿਧਾਨ ਹੈ ਜੋ ਇੰਡੀਆ ਦਾ, ਉਹ ਪੜ੍ਹਨਾ ਚਾਹੀਦਾ ਤਾਂ ਕਿ ਸਾਨੂੰ ਆਪਣੇ ਹੱਕਾਂ ਬਾਰੇ ਪਤਾ ਲੱਗ ਸਕੇ। ਤੇ ਦੂਜਾ, ਸਾਨੂੰ ਆਪਣੇ ਰਹਿਬਰਾਂ ਦਾ ਇਤਿਹਾਸ ਪੜ੍ਹਨਾ ਚਾਹੀਦਾ, ਜਿੱਥੇ ਜਾ ਕੇ ਸਾਨੂੰ ਆਪਣੇ ਰਹਿਬਰਾਂ ਦੇ ਬਾਰੇ ਪਤਾ ਲੱਗੇ ਕਿ ਸਾਡੇ ਰਹਿਬਰਾਂ ਨੇ ਸਾਡੇ ਵਾਸਤੇ ਕੀ ਕੀਤਾ। ਬਹੁਤ ਸਾਰੇ ਲੋਕ ਇਹ ਸਮਝਦੇ ਨੇ ਕਿ ਉਹ ਜਿਹੜਾ ਕੁਝ ਕਰਨਾ ਸੀਗਾ ਉਸ ਸਮੇਂ ਉਹ ਉਹਨਾਂ ਨੇ ਕਰ ਲਿਆ, ਲੇਕਿਨ ਹੁਣ ਕੁਝ ਕਰਨ ਦੀ ਲੋੜ ਨਹੀਂ। ਮੈਂ ਮੈਂ ਆਪਣੇ ਵਿਚਾਰ ਦੇ ਹਿਸਾਬ ਨਾਲ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਉਹਨਾਂ ਨੇ ਉਸ ਟਾਈਮ ਕੀਤਾ, ਉਦੋਂ ਮਜਬੂਰੀ ਸੀਗੀ ਉਹਨਾਂ ਨੂੰ ਸਿਵ- ਜਿਹੜਾ ਆਪਣੇ ਸਮਾਜ ਵਾਸਤੇ ਜਿਹੜਾ ਸੰਘਰਸ਼ ਕੀਤਾ ਉਹਨਾਂ ਨੇ, ਲੇਕਿਨ ਅੱਜ ਉਹਦੇ ਨਾਲੋਂ ਵੀ ਵੱਧ ਸਾਨੂੰ ਸੰਘਰਸ਼ ਕਰਨ ਦੀ ਲੋੜ ਹੈ। ਸੰਘਰਸ਼ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਸਾਨੂੰ ਆਪਣੇ ਸੰਵਿਧਾਨ ਬਾਰੇ ਪਤਾ ਹੋਊਗਾ ਜਾਂ ਸਾਡੇ ਰਹਿਬਰਾਂ ਨੇ ਜੋ ਸਾਡੇ ਵਾਸਤੇ ਕੀਤਾ ਉਹਦੇ ਬਾਰੇ ਪਤਾ ਹੋਊਗਾ।
आज भारत के संविधान की गाथा तुम्हें सुनाती हूँ। आज भारत के संविधान की गाथा तुम्हें सुनाती हूँ, जिसने भेदभाव मिटाया उसकी बात बताती हूँ। पहले जान लो गाथा के पहले जान लो गाथा मेरे भारत के संविधान की, फिर बताती हूँ मैं गाथा, फिर बताती हूँ मैं गाथा जनक ए संविधान की। तो सुनो क्या है ये संविधान, तो सुनो क्या है ये संविधान। ये मान है, ये शान है, ये मान है, ये शान है, ये वतन मेरे का सम्मान है। कि ये मान है, ये सम्मान है, वतन का ये सम्मान है। चलो वतन, चले वतन इसी से, चले वतन इसी से, ये मेरा अभिमान है, ये मेरा संविधान है। उद्देशिका का मंत्र है, उद्देशिका का मंत्र है, लोकतंत्र का ये गणतंत्र है। उद्देशिका का मंत्र है, लोकतंत्र का ये गणतंत्र है। न्याय की ये नीति है, न्याय की ये नीति है, संपन्नता की रीति है। अखंडता इसी से, कि अखंडता इसी से, निरपेक्षता का मान है। ये मेरा संविधान है, ये मेरा संविधान है।
ਦਾਦੇ ਪੜਦਾਦਿਆਂ ਕੋਲ ਪਹੁੰਚ ਜਾਂਦੀ ਹੈ। ਲੋਕ ਐਂ ਕਹਿੰਦੇ ਆ ਤਾਂ ਕਰਕੇ ਵੀ ਲੋਕਾਂ ਦੇ ਮਗਰ ਲੱਗਣਾ ਹੈ ਜਾਂ ਆਪਣਾ ਦਿਮਾਗ ਵਰਤਣਾ ਹੈ। ਜਿੰਨਾ ਚਿਰ ਅਸੀਂ ਆਪਣਾ ਦਿਮਾਗ ਨਹੀਂ ਵਰਤਦੇ, ਓਨਾ ਚਿਰ ਗੱਲ ਨਹੀਂ ਬਣਨੀ। ਲੋਕਾਂ ਦੇ ਪਿੱਛੇ ਲੱਗ ਕੇ ਹੁਣ ਤੱਕ ਹਜ਼ਾਰਾਂ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ। ਜਿੱਦਾਂ ਜਿੱਦਾਂ ਲੋਕਾਂ ਨੇ ਕਿਹਾ, ਉਦਾਂ ਉਦਾਂ ਅਸੀਂ ਕਰੀ ਗਏ। ਆਹ ਸਰਦਾਰ ਜੀ ਗੱਲ ਕਰਕੇ ਗਏ ਸੀ, ਖਾਲਸਾ ਜੀ, ਸਤੀ ਪ੍ਰਥਾ ਦੀ, ਤੇ ਉਹ ਕਿਹਾ ਤਾਂ ਉਹ ਵੀ ਸਾਨੂੰ ਲੋਕਾਂ ਨੇ ਕਹਿਤਾ ਸਤੀ ਪ੍ਰਥਾ ਹੈ, ਅਸੀਂ ਮੰਨ ਲਏ, ਅਸੀਂ ਨਾਲ ਨਾਲ ਲੱਗ ਲਏ ਮਾਰ। ਹਾਂਜੀ, ਇਹ ਦੁਸਹਿਰੇ ਦੁਸਹਿਰੇ ਨੂੰ ਅਸੀਂ ਲੋਕ ਲੋਕ ਕਹਿੰਦੇ ਵੀ ਉਹ ਜੀ ਰਾਵਣ ਮਾਰ ਕੇ ਮਾਰ ਘਰ ਆਏ ਤੇ ਠੀਕ ਆ ਜੀ। ਮਤਲਬ ਐ ਸਿਰ ਹਿਲਾਉਣਾ ਸਾਡੀ ਮਜਬੂਰੀ ਬਣੀ ਹੋਈ ਸੀ ਪਹਿਲਾਂ, ਕਿਉਂਕਿ ਪਹਿਲਾਂ ਸਾਡੇ ਪਰ ਦਬਾਅ ਤਾ। ਜਦ ਤੱਕ ਸੰਵਿਧਾਨ ਬਣ ਗਿਆ, ਉੱਨੀ ਸੌ ਪੰਜਾਹ ਤੇ ਲਾਗੂ ਹੋ ਗਿਆ, ਉਦੋਂ ਤਾਂ ਕੋਈ ਉਦੋਂ ਤਾਂ ਕੋਈ ਕੋਈ ਦਬਾਅ ਨਹੀਂ ਰਿਹਾ, ਪਰ ਸਾਡੀ ਆਦਤ ਫੇਰ ਉਹੀ ਰਹੀ। ਸੰਵਿਧਾਨ ਨੇ ਸਾਨੂੰ ਬਹੁਤ ਅਧਿਕਾਰ ਦਿੱਤੇ ਆ, ਪਰ ਸਾਡੀ ਆਦਤ ਫੇਰ ਉਹੀ ਰਹੀ। ਅਸੀਂ ਉਹੀ ਮੁੜ ਕੇ ਘੋੜੀ ਬੋਹੜ ਥੱਲੇ ਵਾਲੀ ਕਹਾਵਤ ਆ ਜਿਹੜੀ, ਉਹ ਮੁੜ ਕੇ ਸਾਨੂੰ ਸਾਡੇ ਲੋਕਾਂ ਨੂੰ ਪਰੇਸ਼ਾਨ ਕਰਦੀ ਰਹੀ। ਆਇਆ ਬਦਲਾਓ, ਆਊਗਾ ਬਦਲਾਓ, ਪਰ ਸਾਨੂੰ ਆਪਣੇ ਦਿਮਾਗ ਤੇ ਕੰਮ ਲੈਣਾ ਪੈਣਾ। ਜਿੰਨਾ ਚਿਰ ਅਸੀਂ ਆਪਣਾ ਦਿਮਾਗ ਨਹੀਂ ਵਰਤਦੇ, ਲੋਕਾਂ ਦੇ ਪਿੱਛੇ ਲੱਗ ਕੇ ਲੱਗੇ ਰਹੋਗੇ, ਓਨਾ ਚਿਰ ਕੋਈ ਬਦਲਾਅ ਨਹੀਂ ਆਊਗਾ।
ਦਾ ਕਿਸੇ ਨੂੰ ਉਹ ਰੂਪ ਦਿਖਦਾ, ਸਮਝ ਆ ਜਾਂਦਾ ਤੇ ਉਹਦੇ ਨਾਲ ਲੜਨ ਦੀ ਤਾਕਤ ਤੇ ਸਮਝ ਵੀ ਹੈਗੀ ਆ, ਪਰ ਕਿੰਨੇ ਹੀ ਇੰਨੇ ਇਨਸਾਨ ਨੇ ਸਾਡੇ ਵਿੱਚੋਂ ਜਿਨ੍ਹਾਂ ਨੂੰ ਉਹ ਰੂਪ ਦਾ ਨਾ ਤਾਂ ਸਮਝ ਆਉਂਦੀ ਹੈ ਤੇ ਦਿਖਣਾ ਤੇ ਲੜਨਾ ਤਾਂ ਕੋਹਾਂ ਦੂਰ ਦੀ ਗੱਲ ਆ।
ਇਸ ਕਰਕੇ ਉਹ ਮਿਸ਼ਨ ਜਿਹੜਾ ਬਾਬਾ ਸਾਹਿਬ ਦਾ ਸੀ, ਉਹਨੂੰ ਰਿਵਾਈਵ ਕੀਤਾ, ਮੁੜ ਲਿਆਇਆ ਗਿਆ, ਸਥਾਪਿਤ ਕੀਤਾ ਗਿਆ। ਇੱਕ ਮਹਾਨ ਇਨਸਾਨ ਜੋ ਰੋਪੜ ਜ਼ਿਲ੍ਹੇ ਦੇ ਜੰਮੇ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੁਆਰਾ। ਤੇ ਜੇ ਜੇ ਕੋਈ ਸਾਡੇ ਸਾਰਿਆਂ ਚੋਂ ਬਾਬਾ ਸਾਹਿਬ ਨੂੰ ਜਾਣਦਾ ਤਾਂ ਉਸ ਵਿੱਚ ਸਾਹਿਬ ਕਾਂਸ਼ੀ ਰਾਮ ਦਾ ਜਿਹੜਾ ਰੋਲ ਆ, ਉਹ ਭੁੱਲਿਆ ਨਹੀਂ ਜਾ ਸਕਦਾ, ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਜੇ ਅਸੀਂ ਇਹ ਕਰਦੇ ਹਾਂ ਤੇ ਨਾ ਸਿਰਫ ਇਹ ਧੋਖਾ ਬਾਬਾ ਸਾਹਿਬ ਨਾਲ ਤੇ ਸਾਹਿਬ ਕਾਂਸ਼ੀ ਰਾਮ ਨਾਲ, ਬਲਕਿ ਆਪਣੇ ਆਪ ਨਾਲ, ਆਪਣੇ ਬੱਚੀ ਨਾਲ, ਆਪਣੇ ਬੱਚੇ ਨਾਲ, ਆਪਣੇ ਮਾਂ ਨਾਲ, ਆਪਣੇ ਪਿਓ ਨਾਲ, ਆਪਣੇ ਸਮਾਜ ਨਾਲ, ਆਪਣੇ ਦੇਸ਼ ਨਾਲ ਪੂਰਾ ਪੂਰਾ ਧੋਖਾ ਅਸੀਂ ਜਾਣੇ ਅਣਜਾਣੇ ਕਰ ਰਹੇ ਹੋਵਾਂਗੇ। ਤਾਂ ਹੀ ਉਹ ਕਹਿੰਦੇ ਨੇ, ਬਾਬਾ ਸਾਹਿਬ ਦਾ ਦੂਜਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਸੋ ਨਾਰਾ ਜੈ ਭੀਮ ਜੈ ਭਾਰਤ ਜਾਂ ਬਾਬਾ ਸਾਹਿਬ ਦਾ ਦੂਜਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ, ਇਹ ਬੁਲੰਦ ਰਹਿਣਾ ਚਾਹੀਦਾ। ਬਾਬਾ ਸਾਹਿਬ ਦੀਆਂ ਜਿਹੜੇ ਸੋਚਾਂ ਨੇ, ਐਜੂਕੇਟ, ਐਜੀਟੇਟ, ਆਰਗੇਨਾਈਜ਼, ਪੜੋ, ਸੰਘਰਸ਼ਿਤ ਰਹੋ ਔਰ ਸੰਗਠਿਤ ਰਹੋ, ਇਹ ਜਿਹੜੇ ਨਾਰੇ ਨੇ, ਇਹ ਜਿਹੜੀਆਂ ਥਾਟਸ ਨੇ, ਬਾਬਾ ਸਾਹਿਬ ਦੇ ਆਪਣੇ ਸ਼ਬਦਾਂ ਵਿੱਚ ਜਦੋਂ ਉਹ ਲੰਡਨ ਸਕੂਲ ਆਫ ਇਕਨੋਮਿਕਸ ਹੋਏ ਜਾਂ ਵੱਖ-ਵੱਖ ਇੰਸਟੀਚਿਊਟਸ ਪੜ੍ਹੇ, ਇੰਟਰਨੈਸ਼ਨਲ ਇੰਸਟੀਚਿਊਟਸ ਵਿੱਚ, ਤਾਂ ਉਹਨਾਂ ਨੇ ਦੱਸਿਆ, ਉਹਨਾਂ ਨੇ ਸੋਚਿਆ ਕਿ ਕਿਸੇ ਸੋਚ ਨੂੰ ਅੱਗੇ ਪਹੁੰਚਾਉਣ ਲਈ ਉਹਦਾ ਨਿਰੰਤਰ ਸੁਸਾਇਟੀ ਵਿੱਚ ਰੱਖਣਾ ਬੜਾ ਇੰਪੋਰਟੈਂਟ ਹੈ, ਬਹੁਤ ਮਹੱਤਵਪੂਰਨ ਹੈ। ਜੇ ਸੋਚ ਅਸੀਂ ਨਿਰੰਤਰ ਅੱਗੇ ਨਹੀਂ ਚਲਾਵਾਂਗੇ, ਜਿਵੇਂ ਕਿ ਸਾਡੇ ਸਾਥੀਆਂ ਨੇ ਗੱਲ ਵੀ ਕੀਤੀ ਕਿ ਸੁਨੇਹਾ ਅੱਗੇ ਨਹੀਂ ਪੁੱਜ ਰਿਹਾ, ਮੈਨੂੰ ਪਤਾ ਮੈਂ ਆਪਣੇ ਬੱਚੇ ਨੂੰ ਨਹੀਂ ਦੱਸ ਪਾ ਰਿਹਾ, ਕਾਰਨ ਕੋਈ ਵੀ ਹੋ ਸਕਦਾ, ਸਮੇਂ ਦਾ ਕਾਰਨ ਹੋ ਸਕਦਾ, ਸਾਡੀ ਜੀਓਗ੍ਰਾਫੀਕਲ ਲੋਕੇਸ਼ਨ ਦਾ ਕਾਰਨ ਹੋ ਸਕਦਾ, ਮੈਂ ਨੌਕਰੀ ਮੁਰਾਦਾਬਾਦ ਕਰਦਾ, ਮੇਰਾ ਬੱਚਾ ਚੰਡੀਗੜ੍ਹ ਰਹਿੰਦਾ, ਕੋਈ ਵੀ ਕਾਰਨ ਹੋ ਸਕਦਾ, ਪਰ ਉਹ ਜਿਹੜਾ ਸੋਚ ਹੈ ਉਹ ਅੱਗੇ ਵਧਣੀ ਬਹੁਤ ਜ਼ਰੂਰੀ ਹੈ। ਨਹੀਂ ਤਾਂ ਬਾਬਾ ਸਾਹਿਬ ਤਾਂ ਕਹਿੰਦੇ ਕਿ ਉਹ ਸੋਚ ਜੇ ਮਰ ਗਈ ਤਾਂ ਸਾਰਾ ਕੁਝ ਮਰ ਜਾਣਾ।
भीम जय भारत। मैं आप सभी बच्चों का बहुत तहे दिल से स्वागत करती हूँ जिन सब ने इस प्रबुद्ध भारत फाउंडेशन के एग्जाम में पार्टिसिपेट किया है। पार्टिसिपेट करना बहुत बड़ी बात होती है। आप सभी ने पार्टिसिपेट किया है, आपको एक नॉलेज गेन हुई है, आपको पता चला है कि शिक्षा क्या है, संविधान क्या है और संविधान में क्या क्या चीजें आप सभी के लिए बताई गई है। तो शिक्षा एक ऐसा हथियार है, शिक्षा एक ऐसा हथियार है जिसके बल पे आप सारी दुनिया को जीत सकते हो। My self Anjali Begada और मैं इस उसमें सर के थ्रू यहाँ पे आई हूँ और मुझे बहुत अच्छा लगता है कि सारे बच्चों के साथ ये नया मिलना और इनको एजुकेशन के बारे में बताना। और लास्ट में ये बोलना चाहती हूँ आप सभी को कि सीढ़ियां उनके लिए हैं जिनको सिर्फ छत तक जाना है। सीढ़ियां उनके लिए हैं जिनको सिर्फ छत तक जाना है। आप सभी की, आप सब बच्चों की, स्पेशली आप सब बच्चों की मंजिल आसमान है और आप सभी को अपना रास्ता अपने आप बनाना है। धन्यवाद। Now I am going to hand over this mic to Satyam. He is my best student in my school.
ਜੈ ਭੀਮ, ਜੈ ਭਾਰਤ। ਅੱਜ ਕੁਰਾਲੀ ਵਿਖੇ ਕੁਰਾਲੀ ਦੀ ਟੀਮ, ਜਿਹਦੇ ਵਿੱਚ ਮਿਸਟਰ ਅਸ਼ੋਕ ਕੁਮਾਰ ਜੀ, ਮਿਸਟਰ ਗੁਰ ਗੁਰਪ੍ਰੀਤ ਸਿੰਘ ਜੀ, ਮੈਡਮ ਅੰਜਲੀ ਜੀ ਤੇ ਇਹਨਾਂ ਦੀ ਹੋਰ ਟੀਮ ਮੈਂਬਰ, ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਦੇ ਪ੍ਰੀਨਿਰਮਾਣ ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਔਰ ਖਾਸ ਕਰਕੇ ਜਿਹੜਾ ਇਹਦੇ ਵਿੱਚ ਅਟਰੈਕਸ਼ਨ ਰਹੀ ਹੈ, ਜਿਹੜਾ ਕਿ ਅਗਸਤ ਮਹੀਨੇ ਦੇ ਵਿੱਚ ਪ੍ਰਬੁੱਧ ਭਾਰਤ ਫਾਊਂਡੇਸ਼ਨ ਨੇ ਬਾਬਾ ਸਾਹਿਬ ਦੀ ਕਿਤਾਬ ਦੇ ਉੱਪਰ ਪੇਪਰ ਲਿਆ ਸੀ, ਉਹਦੇ ਵਿੱਚੋਂ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਆ ਔਰ ਜਿਹੜੇ ਪਾਰਟਿਸਪੇਟ ਕੀਤਾ, ਉਹਨਾਂ ਨੂੰ ਇਹਨਾਂ ਨੇ ਅੱਜ ਹੌਸਲਾ ਅਫਜ਼ਾਈ ਕੀਤੀ ਹੈ, ਉਹਨਾਂ ਨੂੰ ਪ੍ਰਾਈਜ਼ਸ ਦਿੱਤੇ ਆ। ਬਾਬਾ ਸਾਹਿਬ ਦੀ ਸੋਚ ਤੇ ਜਿਹੜੀ ਆ, ਜਿਹੜੇ ਸਾਡੇ ਬਾਹਰੋਂ ਬੁਲਾਰੇ ਆ, ਸਪੀਕਰ ਆ ਹੀ, ਉਹਨਾਂ ਨੇ ਬਹੁਤ ਹੀ ਵਧੀਆ ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਦੀ ਸੰਦੇਸ਼ ਹੈ, ਬਾਬਾ ਸਾਹਿਬ ਦੀ ਫਿਲਾਸਫੀ ਤੇ ਜਾਣਕਾਰੀ ਦਿੱਤੀ ਹੈ। ਇਸੇ ਤਰ੍ਹਾਂ ਇਹ ਸੰਸਥਾ ਲਗਾਤਾਰ ਕੰਮ ਕਰ ਰਹੀ ਹੈ ਤੇ ਸਾਡੀ ਮੋਹਾਲੀ ਦੀ ਸਪੋਰਟ, ਜਿਹੜੀ ਕਿ association doctor B R Ambedkar missionary welfare association, ਹਮੇਸ਼ਾ ਇਹਨਾਂ ਦੀ ਸਪੋਰਟ 'ਚ ਖੜੀ ਹੈ ਤੇ ਅੱਗੇ ਵੀ ਕਰਦੀ ਰਹੇਗੀ। ਜੈ ਭੀਮ, ਜੈ ਭਾਰਤ।
ਸਰ, ਜਿਹੜਾ ਕੀਤਾ ਗਿਆ ਜੀ, ਉਹਦੇ ਬਾਰੇ ਜਾਣਕਾਰੀ ਦਿਓਗੇ, ਕੀ ਪ੍ਰੋਗਰਾਮ ਸੀ?
ਇਹਦੇ ਬਾਰੇ ਅੱਜ ਦੇ
ਜੈ ਭੀਮ, ਜੈ ਭਾਰਤ। ਸੋ ਛੇ ਦਸੰਬਰ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਹੁੰਦਾ ਹੈ। ਉਸ ਕਾਰਨ ਅੱਜ ਅਸੀਂ ਸਤਾਰਾਂ ਤਰੀਕ ਨੂੰ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਤੇ ਜਿਹੜੇ ਅੱਜ ਸਾਡੇ ਬੱਚੇ ਆ, ਉਹਨਾਂ ਨੂੰ ਜਾਗਰੂਕ ਕੀਤਾ ਬਾਬਾ ਸਾਹਿਬ ਬਾਰੇ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਇੱਕ ਪੇਪਰ ਹੋਇਆ ਸੀਗਾ ਜੀ, ਪੇਪਰ ਲਿੱਤਾ, ਉਹ ਅੱਜ ਬੱਚਿਆਂ ਨੂੰ ਅੱਜ ਸਨਮਾਨ ਕੀਤਾ ਗਿਆ। ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ, ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਸਾਡੇ ਵੱਲੋਂ ਹੁਣ ਰੋਟੀ ਦਾ ਪ੍ਰੋਗਰਾਮ ਕੀਤਾ ਹੋਇਆ ਬੱਚਿਆਂ ਲਈ, ਸਾਰਿਆਂ ਲਈ, ਤੇ ਇਹ ਪ੍ਰੋਗਰਾਮ ਅਸੀਂ ਹਰੇਕ ਸਾਲ ਕਰਦੇ ਰਵਾਂਗੇ।
ਸਕੀਮਸ ਹੈਗੀਆਂ ਨੇ ਐਸਸੀ ਐਸਟੀ ਭਾਈਚਾਰੇ ਦੇ ਲਈ, ਲੇਕਿਨ ਫਿਰ ਵੀ ਬੱਚਿਆਂ ਜਾਂ ਪਰਿਵਾਰਾਂ ਤੱਕ ਉਹ ਸਕੀਮਾਂ ਪਹੁੰਚਦੀਆਂ ਨਹੀਂ, ਉਹਨਾਂ ਨੂੰ ਕਿਸ ਤਰ੍ਹਾਂ ਪਹੁੰਚਾਇਆ ਜਾਏਗਾ?
ਸਰ, ਅਸੀਂ ਦੇਖੋ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਬਹੁਤ ਕੁਝ ਕੀਤਾ ਸਾਡੇ ਲਈ, ਕਿਉਂਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਜਿੰਨਾ ਪੀਏਗਾ ਉਨਾ ਦਹਾੜੇਗਾ। ਸਾਡੇ ਸਮਾਜ ਦੇ ਜਿਹੜੇ ਲੋਕ ਆ, ਉਹ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਪਏ ਹੋਏ ਆ, ਠੀਕ ਹੈ। ਜਗ੍ਹਾ ਜਗ੍ਹਾ ਠੇਕੇ ਖੁੱਲ੍ਹੇ ਹੋਏ ਆ, ਸਕੂਲਾਂ ਦੇ ਕੋਲ ਠੇਕੇ ਖੁੱਲ੍ਹੇ ਹੋਏ ਆ। ਸਾਨੂੰ ਪੜ੍ਹਾਈ ਨਹੀਂ, ਪੜ੍ਹਾਈ ਬਾਰੇ ਦੱਸਿਆ ਨਹੀਂ ਜਾਂਦਾ। ਸਾਨੂੰ ਜ਼ਿਆਦਾ ਕਿ ਦੱਸਿਆ ਜਾਂਦਾ ਵੀ ਤੁਸੀਂ ਪੁੱਠੇ ਕੰਮ ਕਰੋ, ਇਹ ਨਸ਼ੇ ਕਰੋ। ਨਸ਼ੇ ਕਾਰਨ ਸਾਡੇ ਬੱਚਾ ਜਿਹੜਾ ਸਮਾਜ ਹੈ, ਉਹ ਬਹੁਤ ਪਿੱਛੇ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੱਸਣਾ ਚਾਹੁੰਦਾ ਕਿ ਸਿੱਖਿਆ ਜਿਹੜੀ ਬਹੁਤ ਜ਼ਰੂਰੀ ਹੈ।
ਜੇ ਆਪਾਂ ਸਿੱਖਿਆ ਲਵਾਂਗੇ ਤਾਂ ਆਪਾਂ ਵਧੀਆ ਜੌਬ ਲੈ ਸਕਦੇ ਹਾਂ, ਕਿਉਂਕਿ ਸਾਡੇ ਜੌਬਾਂ ਦੇਖਿਆ ਜਾਏ ਅੱਜ ਜਨਰਲ ਲੋਕ ਲੈ ਰਹੇ ਹਾਂ ਜੀ। ਅਸੀਂ ਜਦੋਂ ਕਿਤੇ ਸਾਡਾ ਬੁਰਾ ਵਕਤ ਪੈ ਜਾਂਦਾ, ਉਦੋਂ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਯਾਦ ਕਰ ਲੈਂਦੇ ਹਾਂ, ਉਹ ਤੋਂ ਬਾਅਦ ਫੇਰ ਭੁੱਲ ਜਾਂਦੇ ਹਾਂ। ਸੋ ਮੈਂ ਚੈਨਲ ਦੇ ਮਾਧਿਅਮ ਦੱਸਣਾ ਚਾਹੁੰਦਾ ਵੀ ਬਾਬਾ ਸਾਹਿਬ ਨੂੰ ਯਾਦ ਰੱਖੋ, ਉਹਨਾਂ ਨੇ ਬਹੁਤ ਕੁਝ ਕੀਤਾ ਸਾਡੇ ਲਈ।
ਇੱਕ ਬੱਚਿਆਂ ਦੀ ਕੈਰੀਅਰ ਕਾਉਂਸਲਿੰਗ ਦੇ ਲਈ ਅ, ਵਿੱਚ ਦੱਸਿਆ ਗਿਆ ਹੈ ਕਿ ਅੱਠ ਫੇਜ਼ ਦੇ ਵਿੱਚ ਕੋਈ ਸੰਸਥਾ ਹੈ ਜਿੱਥੇ ਬੱਚਿਆਂ ਦੀ ਕਾਉਂਸਲਿੰਗ ਕੀਤੀ ਕਰਵਾਈ ਜਾ ਸਕਦੀ ਹੈ। ਉਸ ਦਾ ਐਡਰੈਸ ਸ਼ੇਅਰ ਕਰ ਸਕਦੇ ਹੋ ਜੇਕਰ ਕੁਝ ਹੈ ਤਾਂ?
ਸਰ, ਉਹਨਾਂ ਦਾ ਐਡਰੈਸ ਐਕਚੁਅਲੀ ਉਹਨਾਂ ਨੇ ਇੱਕ ਈਮੇਲ ਆਈਡੀ ਪਾਈ ਹੋਈ ਆ। ਈਮੇਲ ਆਈਡੀ ਕਾਫੀ ਬੱਚਿਆਂ ਨੂੰ ਮੈਂ ਅੱਗੇ ਸੈਂਡ ਵੀ ਕੀਤੀ ਸੀ, ਉਹ ਈਮੇਲ ਆਈਡੀ ਖੁੱਲ੍ਹ ਨਹੀਂ ਰਹੀ ਹੈਗੀ। ਉਹਦਾ ਅੱਗੋਂ ਅੱਗੇ ਪਤਾ ਕਰਕੇ ਉਹ ਅਸੀਂ ਇੱਕ ਬੱਚਿਆਂ ਦਾ ਗਰੁੱਪ ਬਣਾਇਆ ਹੋਇਆ, ਜਿੰਨੇ ਵੀ ਲੜਕੀਆਂ ਨੇ, ਲੜਕਿਆਂ ਲਈ ਹੋਰ ਵੀ ਬੜੀਆਂ ਸਕੀਮਾਂ ਨੇ, ਉਹ ਅਸੀਂ ਸਾਰੀਆਂ ਬੱਚਿਆਂ ਨੂੰ ਜਿਹੜੇ ਗਰੁੱਪ ਬਣਾਏ ਹੋਏ ਆ, ਉਹ ਗਰੁੱਪ ਰਾਹੀਂ ਜ਼ਰੂਰ ਦੱਸਿਆ ਜਾਏਗਾ ਜੀ।
ਅ, ਇੱਕ ਵੱਡਾ ਮੋਰਚਾ ਵੀ ਲਗਾਇਆ ਗਿਆ ਸੀ ਐਸਸੀ ਐਸਟੀ ਮੋਰਚੇ ਦੁਆਰਾ, ਜਿਹੜੇ ਜਾਲੀ ਡਿਗਰੀਆਂ ਜਾਂ ਸਰਟੀਫਿਕੇਟ ਬਣਾਏ ਗਏ ਸੀ, ਕਿਆ ਉਸ ਦੇ ਵਿੱਚ ਵੀ ਸਰ ਸ਼ਮੂਲੀਅਤ ਕੀਤੀ ਗਈ ਹੈ ਕੁਰਾਲੀ ਤੋਂ?
ਸਰ, ਬਿਲਕੁਲ ਕੀਤੀ ਗਈ ਹੈ, ਸਾਡੇ ਸਮਾਜ ਵੱਲੋਂ ਕੀਤੇ ਗਏ ਹੈ, ਸਾਡੇ ਪ੍ਰਿਤਪਾਲ ਜੀ ਹੈ, ਇਹਨਾਂ ਵੱਲੋਂ ਵੀ ਕੀਤੇ ਗਏ, ਇਹ ਵੀ ਜਾਂਦੇ ਰਹੇ ਆ, ਅਸੀਂ ਵੀ ਜਾਂਦੇ ਰਹੇ ਹਾਂ। ਤੇ ਹੁਣ ਦੇਖਿਆ ਜਾਏ ਵੀ ਸਾਡੇ ਵੱਲੋਂ ਵੀ ਧਰਨਾ ਲਗਾਇਆ ਗਿਆ ਸੀਗਾ, ਜਿਹੜੇ ਮਤਲਬ ਕਿ ਸਰਕਾਰੀ ਮੁਲਾਜ਼ਮ ਹੈ, ਉਹਨਾਂ ਦੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਪੈਨਸ਼ਨ ਬੰਦ ਕਰ ਦਿੱਤੀ ਗਈ ਹੈ। ਉਸ ਦੇ ਅਕੋਰਡਿੰਗ ਧਰਨਾ, ਇਹ ਜਿਹੜੇ ਕੰਮ ਚੱਲਦੇ ਰਹਿੰਦੇ ਆ, ਪਰ ਸਾਡਾ ਸਮਾਜ ਜਾਗਦਾ ਨਹੀਂ ਹੈ। ਉਸ ਦਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡਾ ਸਮਾਜ ਕਦੇ ਨਾ ਕਦੇ ਜ਼ਰੂਰ ਜਾਗੇਗਾ। ਅਸੀਂ ਹਿੰਮਤ ਨਹੀਂ ਹਾਰਦੇ ਹੈਗੇ, ਹਿੰਮਤ ਅੱਗੇ ਤੋਂ ਵੀ ਇਸ ਤੋਂ ਵੱਧ ਚੜ੍ਹ ਕੇ ਕਰਾਂਗੇ ਤੇ ਕਰਦਾ ਰਹਾਂਗੇ।